ਇਹ ਜਿਹੜੀ ਵੀਡੀਓ ਹੈਗੀ, ਉਹ ਸਟੂਡੈਂਟਾਂ ਵਾਸਤੇ ਹੈਗੀ ਜਿਨ੍ਹਾਂ ਨੇ ਕਿ ਆਪਦੀ ਪੜ੍ਹਾਈ ਹੈ ਜਿਹੜੀ ਉਹ ਪੂਰੀ ਕਰ ਲਈ ਹੈ ਅਤੇ ਹੁਣ ਉਹ ਆਪਦੀ ਪੜ੍ਹਾਈ ਪੂਰੀ ਕਰਕੇ ਆਪਦੇ ਘਰ ਦੇ ਵਿੱਚ ਸਰਕਾਰੀ ਜਾਂ ਫਿਰ ਕਿਸੇ ਵੀ ਹੋਰ ਪ੍ਰਾਈਵੇਟ ਜੋਬ ਦੀ ਤਿਆਰੀ ਕਰ ਰਹੇ ਨੇਗੇ। ਜਿਵੇਂ ਕਿ ਅਸੀਂ ਜਾਣਦੇ ਹਾਂ, ਅੱਜ ਬੇਰੁਜ਼ਗਾਰੀ ਬਹੁਤ ਜ਼ਿਆਦਾ ਵੱਧ ਚੁੱਕੀ ਹੈਗੀ ਅਤੇ ਪੰਜਾਬ, ਪੂਰੇ ਇੰਡੀਆ ਦੇ ਵਿੱਚ ਬਹੁਤ ਬੇਰੁਜ਼ਗਾਰੀ ਹੈਗੀ ਜਿਹੜੀ ਬਹੁਤ ਜ਼ਿਆਦਾ ਵਧੀ ਹੋਈ ਹੈ ਅਤੇ ਮਤਲਬ ਕਿ ਜੋਬ ਦਾ ਜਿਹੜਾ ਕੰਪੀਟੀਸ਼ਨ ਹੈਗਾ, ਉਹ ਬਹੁਤ ਹਾਈ ਹੋ ਚੁੱਕਿਆ ਹੈਗਾ ਪਹਿਲਾਂ ਨਾਲੋਂ। ਤਾਂ ਆਪਾਂ ਸਾਰਿਆਂ ਨੂੰ ਪਹਿਲਾਂ ਇਹ ਗੱਲ ਕਰਦੇ ਹਾਂ ਵੀ ਉਹ ਦੇਖੋ, ਜੋਬ ਹੈਗੀ ਜਿਹੜੀ, ਉਹਦੀ ਤਿਆਰੀ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈਗੀ, ਕਿਉਂਕਿ ਜਦੋਂ ਮਤਲਬ ਜੋਬ ਨਾਲ ਹੈਗਾ ਜਿਹੜਾ ਸਾਡਾ ਫਿਊਚਰ ਹੈਗਾ, ਉਹ ਸਿਕਿਉਰ ਹੋ ਸਕਦਾ ਹੈਗਾ। ਪਰ ਆਪਾਂ ਤੁਹਾਨੂੰ ਇਹ ਚੀਜ਼ ਦੱਸਾਂਗੇ ਵੀ ਤੁਸੀਂ ਜੋਬ ਦੇ ਨਾਲ ਹੋਰ ਕਿਹੜੇ ਕੰਮ ਨੇਗੇ ਜਿਹੜੇ ਕਰ ਸਕਦੇ ਹੋਗੇ ਅਤੇ ਤੁਸੀਂ ਨਾਲ ਦੇ ਨਾਲ ਤੁਸੀਂ ਜੋਬ ਦੀ ਤਿਆਰੀ ਵੀ ਕਰ ਸਕਦੇ ਹੋਗੇ ਅਤੇ ਤੁਸੀਂ ਆਪਦੇ ਇਹਨਾਂ ਨਾਲ ਇਹ ਰਾਹ ਦੇ ਇਹ ਕੰਮ ਉੱਤੇ ਵੀ ਤੁਸੀਂ ਧਿਆਨ ਦਿਓ, ਤਾਂ ਤੁਹਾਡਾ ਜਿਹੜਾ ਫਿਊਚਰ ਹੈਗਾ, ਇਹਨਾਂ ਵਿੱਚ ਵੀ ਤੁਹਾਡਾ ਫਿਊਚਰ ਜਿਹੜਾ ਸਿਕਿਉਰ ਹੋ ਸਕਦਾ ਹੈਗਾ। ਮਿਹਨਤ ਕਰਨੀ ਪਊਗੀ ਬਸ, ਠੀਕ ਹੈ ਨਾ? ਅਤੇ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਤੁਸੀਂ ਨੇ ਆਪਾਂ ਨੇ ਅੱਜ ਕੱਲ੍ਹ ਜਿਵੇਂ ਕਿ ਦੇਖਿਆ ਹੀ ਹੁੰਦਾ ਹੈਗਾ ਵੀ ਬਹੁਤ ਸਾਰੇ ਲੋਕ ਨੇਗੇ ਜਿਹੜੇ ਕਿ ਬਹੁਤ ਮਤਲਬ ਕਿ ਵੀ ਯੂਟਿਊਬਰ ਨੇ, ਬਲੋਗਰ ਨੇਗੇ, ਉਹ ਸਰਕਾਰੀ ਨੌਕਰੀ ਵਾਲੇ ਦੇ ਬਰਾਬਰ ਹੀ ਜਿਹੜੇ ਕਿ ਪੈਸੇ ਨੇਗੇ ਜਿਹੜੇ ਕਮਾ ਰਹੇ ਨੇਗੇ, ਉਹਨਾਂ ਤੋਂ ਵੀ ਵੱਧ ਵੀ ਕਮਾਉਂਦੇ ਨੇਗੇ, ਕਿਉਂਕਿ ਇਹਦੇ ਵਿੱਚ ਕੋਈ ਕਿਸੇ ਦੇ ਥੱਲੇ ਕੰਮ ਨਹੀਂ ਕਰਨਾ ਹੁੰਦਾ ਆਪਾਂ ਨੇ, ਆਪਾਂ ਕਿਤੇ ਨੌਕਰ ਨਹੀਂ ਹੁੰਦੇ, ਆਪਾਂ ਆਪਦਾ ਆਪ ਮਾਲਕ ਹੀ ਹੁੰਦੇ ਹਾਂ, ਆਪਦੇ ਆਪ ਹੀ ਮਤਲਬ ਆਪਾਂ ਨੌਕਰ ਹੁੰਦੇ ਹੈਗੇ। ਅਤੇ ਤੁਸੀਂ ਆਪ ਹੀ ਮਤਲਬ ਕਿ ਕਿਸੇ ਦੇ ਥੱਲੇ ਨਹੀਂ ਕੰਮ ਕਰਨਾ ਹੁੰਦਾ, ਜਿੰਨਾ ਤੁਹਾਡਾ ਮਨ ਕਰੇ ਤੁਸੀਂ ਉਨਾ ਕੰਮ ਕਰਨਾ, ਜਦੋਂ ਤੁਹਾਡਾ ਜੀਅ ਕਰੇ ਉਦੋਂ ਤੁਸੀਂ ਨੇ ਕੰਮ ਕਰਨਾ ਹੁੰਦਾ ਹੈਗਾ, ਠੀਕ ਹੈ ਨਾ? ਅਤੇ ਬਹੁਤ ਸਾਰੇ ਲੋਕ ਇਹੋ ਜਿਹੇ ਨੇ ਵੀ ਨੇ ਜਿਹੜੇ ਕਿ ਬਹੁਤ ਵਧੀਆ ਵਧੀਆ ਜਿਵੇਂ ਲੋਕਾਂ ਦੇ ਬਿਜ਼ਨਸ ਨੇ, ਬਿਜ਼ਨਸ ਕਰਦੇ ਨੇਗੇ ਅਤੇ ਉਹ ਬਿਜ਼ਨਸ ਕਰਕੇ ਜਿਹੜੇ ਕਿ ਸਰਕਾਰੀ ਨੌਕਰੀ ਦੇ ਤੋਂ ਬਹੁਤ ਜ਼ਿਆਦਾ ਉੱਪਰ ਨੇਗੇ, ਸਰਕਾਰੀ ਨੌਕਰੀ ਉਹਨਾਂ ਦੇ ਕੁਛ ਵੀ ਮੁਕਾਬਲੇ ਨਹੀਂ ਹੈਗੀ, ਠੀਕ ਹੈ ਨਾ? ਅਤੇ ਆਪਾਂ ਇਹ ਨਹੀਂ ਕਹਿੰਦੇ ਵੀ ਸਰਕਾਰੀ ਨੌਕਰੀ, ਪਰ ਇੱਕ ਚੀਜ਼ ਤੁਹਾਨੂੰ ਇਹ ਚੀਜ਼ ਦੱਸਦਾ, ਜਦੋਂ ਸਰਕਾਰੀ ਨੌਕਰੀ ਜਾਂ ਫਿਰ ਕਿਸੇ ਵੀ ਤਰ੍ਹਾਂ ਦੀ ਕੋਈ ਅਦਰਸ ਜੋਬ ਹੈਗੀ ਜਿਹੜੀ ਆਪਣੀ ਆਪਾਂ ਨੂੰ ਮਿਲ ਜਾਂਦੀ ਹੈ ਜਾਂ ਲੱਗ ਜਾਂਦੀ ਹੈ, ਤਾਂ ਉਹਦੇ ਵਰਗੀ ਕੋਈ ਰੀਸ ਵੀ ਨਹੀਂ ਹੈਗੀ। ਪਰ ਤੁਹਾਨੂੰ ਇੱਕ ਚੀਜ਼ ਦੱਸਦਾ ਵੀ ਤੁਸੀਂ ਆਪਦੀ ਪੜ੍ਹਾਈ ਦੇ ਨਾਲ, ਜਦੋਂ ਪੜ੍ਹਾਈ ਤੁਹਾਡੀ ਪੂਰੀ ਹੋ ਚੁੱਕੀ ਹੈ ਅਤੇ ਹੁਣ ਇਸ ਤੁਸੀਂ ਜੋਬ ਦੀ ਤਿਆਰੀ ਕਰ ਰਹੇ ਹੋ, ਤਾਂ ਤੁਸੀਂ ਆਪਦੀ ਲਾਈਫ ਦੇ ਵਿੱਚੋਂ ਇੱਕ ਘੰਟਾ ਜਾਂ 1-2 ਘੰਟੇ ਤੁਸੀਂ ਇਹ ਕੰਮਾਂ ਵਿੱਚ ਕੱਢ ਕੇ ਅਤੇ ਤੁਸੀਂ ਆਪਦੀ ਜ਼ਿੰਦਗੀ ਬਣਾ ਸਕਦੇ ਹੋਗੇ। ਬਸ ਕਰਨਾ ਕੁਛ ਨਹੀਂ, ਤੁਹਾਡੇ ਕੋਈ ਪੈਸਾ ਨਹੀਂ ਲੱਗੂਗਾ, ਦੇਖੋ ਪਹਿਲੀ ਗੱਲ ਤਾਂ, ਅਤੇ ਤੁਸੀਂ ਨੇ ਮਤਲਬ ਕਿ ਤੁਹਾਡਾ ਫਿਊਚਰ ਵੀ ਸਿਕਿਉਰ ਹੋ ਸਕਦਾ ਗਾ 100% ਹੀ। ਤੁਸੀਂ ਨੇ ਕੀ ਕਰਨਾ ਗਾ, YouTube ਉੱਪਰ ਕਿਸੇ ਵੀ ਤੁਹਾਨੂੰ ਫੀਲਡ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਜਾਣਕਾਰੀ ਹੈਗੀ ਤਾਂ ਤੁਸੀਂ YouTube ਉੱਪਰ ਜਾ ਕੇ ਵੀਡੀਓ ਬਣਾ ਸਕਦੇ ਹੋਗੇ। ਅਤੇ ਤੁਸੀਂ ਨੰਬਰ 2 'ਤੇ ਤੁਸੀਂ ਸਟੋਕ ਮਾਰਕੀਟ, ਸ਼ੇਅਰ ਮਾਰਕੀਟ ਦੇ ਵਿੱਚ ਮਤਲਬ ਕਿ ਉਹਨੂੰ ਸਿੱਖ ਸਕਦੇ ਹੋਗੇ, ਉਹਦੇ ਬਾਰੇ ਸਟੱਡੀ ਕਰ ਸਕਦੇ ਹੋ ਅਤੇ ਫਿਰ ਤੁਸੀਂ ਉਹਦੇ ਵਿੱਚ ਵੀ ਮਤਲਬ ਕਿ ਆਪਦਾ ਪੈਸਾ ਜਿਹੜਾ ਉਹ ਥੋੜ੍ਹਾ ਥੋੜ੍ਹਾ ਕਰਕੇ ਇਨਵੈਸਟ ਕਰੋ ਅਤੇ ਤੁਹਾਡਾ ਆਉਣ ਵਾਲਾ 5-10 ਸਾਲਾਂ ਦੇ ਵਿੱਚ ਤੁਹਾਨੂੰ ਮਤਲਬ ਨੌਲੇਜ ਵੀ ਆ ਜੂਗੀ ਦੁਨੀਆਂਦਾਰੀ ਬਾਰੇ, ਸ਼ੇਅਰ ਮਾਰਕੀਟ ਬਾਰੇ, ਅਤੇ ਤੁਹਾਡਾ ਜਿਹੜੇ ਪੈਸੇ ਨੇ ਉਹ ਵੀ ਮਤਲਬ ਕਿ ਵਧੀਆ ਹੋ, ਇਨਕਮ ਵੀ ਵਧੀਆ ਹੋ ਜੂਗੀ ਵੀ ਹੌਲੀ ਹੌਲੀ ਜਿਵੇਂ ਕੀ ਤੁਸੀਂ ਸਿੱਖੋਗੇ, ਨਾਲ ਸਿੱਖਣ 'ਤੇ ਡਿਪੈਂਡ ਕਰਦਾ ਹੈਗਾ। ਅਤੇ ਤੁਸੀਂ ਹੋਰ ਵੀ ਮਤਲਬ ਕਿ ਛੋਟੇ ਛੋਟੇ ਇਹ ਚੀਜ਼ ਵੀ ਸਰਚ ਕਰੋ ਤੁਸੀਂ YouTube ਉੱਪਰ ਵੀ ਤੁਸੀਂ ਸਾਡਾ ਜਿਵੇਂ ਕਿ ਸਾਡੀ ਫੈਮਿਲੀ ਦਾ ਸਰਕਲ ਕਿੱਡਾ ਕੁ ਵੱਡਾ, ਸਾਡਾ ਜਿਹੜਾ ਖਰਚਾ ਹੈਗਾ ਉਹ ਕਿੰਨਾ ਕੁ, ਸਾਡੀ ਇਨਕਮ ਕਿੰਨੀ ਕੁ ਹੈਗੀ ਸਾਡੇ ਫੈਮਿਲੀ ਦੀ, ਤਾਂ ਉਸ ਦੇ ਹਿਸਾਬ ਅਕੋਰਡਿੰਗ ਅਸੀਂ ਕਿਹੜਾ ਕੰਮ ਹੈਗਾ ਜਿਹੜਾ ਅਸੀਂ ਕਰ ਸਕਦੇ ਹਾਂ, ਕਿਹੜਾ ਬਿਜ਼ਨਸ ਅਸੀਂ ਕਰ ਸਕਦੇ ਹੈਗੇ। ਇਹ ਚੀਜ਼ ਵੀ ਤੁਸੀਂ ਆਪਦੇ ਮਤਲਬ ਕਿ ਸੋਚੋ, ਸਮਝੋ ਅਤੇ ਤੁਸੀਂ ਇਹ ਚੀਜ਼ ਵੀ ਮਤਲਬ ਕਰਕੇ ਦੇਖੋ, ਇਹ ਆਈਡੀਆ ਵੀ ਕੀ ਕਰਕੇ ਦੇਖੋ, ਕੀ ਪਤਾ ਤੁਹਾਡਾ ਉਹੀ ਬਿਜ਼ਨਸ ਅੱਜ ਤੁਸੀਂ 1000 ਰੁਪਈਆ ਲਾ ਕੇ ਜਾਂ ਫਿਰ 5000, 10,000 ਰੁਪਈਆ ਲਾ ਕੇ ਸ਼ੁਰੂ ਕਰ ਰਹੇ ਹੋ, ਕੀ ਪਤਾ ਆਉਣ ਵਾਲੇ ਕੁਝ 4 ਸਾਲਾਂ, 2-4 ਸਾਲਾਂ ਦੇ ਵਿੱਚ ਤੁਹਾਡਾ ਜਿਹੜਾ ਬਿਜ਼ਨਸ ਹੈ, ਕੀ ਪਤਾ ਤੁਹਾਨੂੰ ਲੱਖਾਂ ਦਾ ਮੁਨਾਫਾ ਕਰੇ, ਉਹ ਲੱਖਾਂ 'ਚ ਹੋਵੇ ਤੁਹਾਡਾ ਬਿਜ਼ਨਸ, ਇਹ ਕੁਝ ਨਹੀਂ ਪਤਾ। ਪਰ ਆਪਾਂ ਨੂੰ ਕਿਸੇ ਹੁਣ ਜਿਵੇਂ ਵੱਡੇ ਵੱਡੇ ਲੋਕ ਨੇਗੇ ਬਹੁਤ ਮਸ਼ਹੂਰ, ਜਿਵੇਂ ਜੀਓ ਕੰਪਨੀ ਦੇ ਮਾਲਕ ਨੇ, ਹੋਰ ਏਅਰਟੈਲ ਕੰਪਨੀ ਦੇ, ਇਹ ਸਾਰੇ ਮਤਲਬ ਇੱਕ ਜ਼ੀਰੋ 'ਤੇ ਚੱਲੇ ਹੋਏ ਨੇ, ਕੋਈ ਐਡੀ ਉਹ ਨਹੀਂ ਹੁੰਦੀ। ਹਰੇਕ ਬੰਦਾ ਨਾ ਜਦੋਂ ਸ਼ੁਰੂਆਤ ਕਰਦਾ ਹੈਗਾ, ਉਹ ਕੁਛ ਨਾ ਕੁਛ ਸੋਚ ਕੇ ਕਰਦਾ ਹੈਗਾ, ਠੀਕ ਹੈ ਨਾ। ਤੁਸੀਂ ਹੌਲੀ ਹੌਲੀ ਬਸ ਤੁਸੀਂ ਮਿਹਨਤ ਕਰੋ, ਕਦਮ 'ਤੇ ਕਦਮ, ਜਿੱਥੇ ਵੀ ਤੁਹਾਡਾ ਮਨ ਲੱਗਦਾ, ਤੁਹਾਨੂੰ ਇੰਟਰਸਟ ਆਏਗਾ, ਕੋਈ ਤੁਹਾਨੂੰ ਲੱਗਦਾ ਵੀ ਅਸੀਂ ਆਹ ਕੰਮ ਕਰ ਸਕਦੇ ਹਾਂ ਸਾਡੇ ਲੈਵਲ ਦਾ, ਉਹ ਕੰਮ ਜ਼ਰੂਰ ਕਰੋ, ਜ਼ਰੂਰ ਕਰਕੇ ਦੇਖੋ, ਤਾਂ ਕਿ ਤੁਹਾਡੀ ਜਿਹੜੀ ਜ਼ਿੰਦਗੀ ਹੈਗੀ, ਤੁਹਾਡਾ ਫਿਊਚਰ ਹੈ ਸਿਕਿਉਰ ਹੋ ਸਕੇ ਅਤੇ ਤੁਹਾਡੇ ਬੱਚਿਆਂ ਦਾ ਵੀ ਜਿਹੜਾ ਫਿਊਚਰ ਹੈਗਾ ਸਿਕਿਉਰ ਹੋ ਸਕੇ। ਬਾਕੀ ਇਹ ਆਪਣੀ ਜਿਹੜੀ ਵੀਡੀਓ ਦੀ ਇੱਕ ਐਜੂਕੇਸ਼ਨਲ ਵਾਲੀ ਵੀਡੀਓ ਸੀਗੀ, ਮਤਲਬ ਕੁਛ ਸਿੱਖਣ ਬਾਰੇ, ਕੋਈ ਨੌਲੇਜ। ਕਈ ਵਾਰੀ ਬੰਦਾ ਇਕੱਲਾ ਬੈਠਾ ਹੁੰਦਾ, ਉਹਦੇ ਦਿਮਾਗ 'ਚ ਕੁਝ ਨਹੀਂ ਆਉਂਦਾ, ਤਾਂ ਇਹ ਬਸ ਉਸੇ ਨੂੰ ਦੇਖ ਕੇ ਹੀ ਵੀਡੀਓ ਬਣਾਈ ਗਈ ਹੈ। ਬਾਕੀ ਕਰਨਾ ਤੁਸੀਂ ਨੇ ਆਪਣੇ ਮਨ ਦੀ ਮਰਜ਼ੀ ਹੈ। ਦੇਖੋ, ਜਿਵੇਂ ਤੁਹਾਨੂੰ ਚੰਗਾ ਲੱਗੇ ਉਵੇਂ ਕਰੋ, ਕੋਈ ਕਿਸੇ ਨਾਲ ਕੋਈ ਆਪਣਾ ਮਤਲਬ ਜ਼ਬਰਦਸਤੀ ਨਹੀਂ ਹੈਗੀ। ਜੇ ਵੀਡੀਓ ਤੁਹਾਨੂੰ ਇਹ ਮੇਰੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ ਅਤੇ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ।